ये अभी बाद में रखे हैं। शिवलिंग पहले वहाँ पर रखे थे, साइड में रखे थे। जब उन्होंने सारे किया फिर
अच्छा, ये तोड़ा नहीं है, ये तोड़ा है।
सर, इसके नीचे थोड़ा पीपल का राउंड बना हुआ था, वो भी तोड़ दी सारी।
कहाँ पे?
जो पीपल नीचे ना?
अच्छा, चबूतरा।
जी जी जी।
ਪਿੱਪਲ ਵੀ ਆ ਵੀ ਇੱਥੇ ਹੀ ਹੈ। ਚਲੋ, ਆਪਣਾ ਇੰਨੀ ਗੱਲ ਹੈ ਵੀ ਇਹ ਤਾਂ ਸਟੈਬਲਿਸ਼ ਹੈ ਨਾ। ਬਿਲਕੁਲ ਜੀ, ਬਿਲਕੁਲ। ਕਿਉਂ ਜੀ, ਇਹ ਜਗ੍ਹਾ ਆ, ਇਹ ਵੀ ਪ- ਪ- ਪੈਪਸੂ ਨੇ ਕੱਟੀ ਹੈ?
ਹਾਂਜੀ, ਇਹ ਸਾਰਾ ਵਿਡੋ ਆਸ਼ਰਮ।
ਚੱਲੋ, ਪੁਰਾਣੇ ਦੱਸਦੇ ਫਿਰ ਤਾਂ।
ਪੁਰਾਣਾ ਹੁਣ ਪਤਾ ਨਹੀਂ ਹੈ ਨਾ ਉੱਥੇ। ਇਹ ਇਸ ਤਰ੍ਹਾਂ ਨਾ, ਇੱਥੇ ਸਨਾਤਨ ਮੰਦਰ ਹੈਗਾ ਠੀਕ ਹੈ, ਦੇ ਬੈਕ ਸਾਈਡ, ਉਹ ਵੀ ਬੋਰਡ ਨੇ ਦਿੱਤਾ ਸੀ। ਠੀਕ ਹੈ, ਗੁਰਦੁਆਰਾ ਸਿੰਘ ਸਭਾ ਹੈਗਾ ਜਿਹੜਾ, ਉਹ ਵੀ ਬੋਰਡ ਨੇ ਦੀ ਜਗ੍ਹਾ ਦਿੱਤੀ ਸੀ ਉਸ ਟਾਈਮ।
ਅੱਜ ਉਹਨਾਂ ਦਾ
ਜਿਹੜਾ ਸਮਾਜ ਕਹਿੰਦਾ ਸਾਨੂੰ ਪੂਜਾ ਇਸ ਜਗ੍ਹਾ ਦੀ ਹੈ, ਇਹ ਵਿਡੋ ਆਸ਼ਰਮ ਸੀਗੇ, ਸਾਨੂੰ ਪੂਜਾ ਜਗ੍ਹਾ ਚਾਹੀਦੀ ਹੈ, ਉਹਨਾਂ ਦੇ ਪੂਜਾ ਸਥਾਨ ਨੇ ਬਣਾ ਦਿੱਤਾ।
ਪਰ ਜਦੋਂ ਪੰਜਾਹ ਸੱਠ ਸਾਲ ਤੋਂ ਕਲੇਮ ਨਹੀਂ ਕਰਿਆ ਕਿਸੇ ਨੇ, ਫਿਰ ਤਾਂ ਵੈਸੇ ਹੀ ਨਹੀਂ ਆਪਣਾ, ਜਾਂ ਤਾਂ ਕੋਈ ਸ਼ੁਰੂ ਤੋਂ ਕਲੇਮ ਕਰਦੇ ਨਹੀਂ, ਮੈਂ ਕਹਿ ਰਿਹਾ ਪੈਪਸੂ ਨੇ ਕੋਈ ਪਹਿਲਾਂ
ਯਾਰ, ਕਲੇਮ ਕਰੇ, ਕਲੇਮ ਤਾਂ
सर, आप पीपल की देखो, कितना पुराना हो सकता है आपके हिसाब से?
ਨੋਟਿਸ ਦਿਆ ਸੱਠ ਸਾਲ ਤੋਂ।
ਤੇ ਫਿਰ ਆਹ ਕਦੋਂ ਕਰੀਏ ਕੰਧ?
ਹੁਣ ਤਾਂ ਕੀਤੀ ਹੈ।
ਮੇਰੀ ਗੱਲ ਸੁਣੋ, ਮੈਂ ਸਮਝਾ ਰਿਹਾ ਜੀ।
ਉੱਪਰ ਕਰ।
ਇਹਨਾਂ ਕੀਆ ਇਹਨਾਂ ਨੇ ਇਹ ਡੂੰਘਾ ਹੋ ਗਿਆ ਸੀ, ਤਿੰਨ ਚਾਰ ਫੁੱਟ ਮੀਂਹ ਦਾ ਪਾਣੀ ਭਰ ਜਾਂਦਾ ਸੀ ਉੱਥੇ। ਕੋਈ ਨਵੀਂ ਨਹੀਂ ਇਹਨਾਂ ਨੇ ਬਣਾਇਆ ਕੁਛ।
ਨਹੀਂ, ਇਹ ਕ- ਇਹ ਕਿਹੜੇ ਸਾਲ ਚ ਬਣਾਈ ਆ, ਆਹ ਜਿਹੜੀ ਆਹ ਜਿਹੜੀ ਉੱਚੀ ਚੱਕੀ ਹੈ?
ਇਹ ਤਾਂ ਹੁਣੇ ਬਣੀ।
ਹੁਣ ਹੁਣ ਭਰਤ ਪਾਣੇ ਕਰਕੇ ਉੱਪਰ ਚੱਕੀ ਆ।
ਇਹਨਾਂ ਨੇ ਇਹ ਬਣਾਉਣ ਲੱਗੇ ਹੋਣੇ ਆ ਹੁਣ ਤੇ ਉਹਨਾਂ ਨੇ ਫਿਰ ਢਾਹ ਤਾ।
ਮੇਰੀ ਗੱਲ ਸਮਝੋ, ਬਣਿਆ ਬਈ ਆ ਪਹਿਲਾਂ ਇਹ ਦੀਵਾਰ।
ਇਹ ਦੀਵਾਰ ਤੋਂ ਉੱਤੇ ਚੱਕ ਰਹੇ ਹੋ?
ਹਾਂ, ਦੀਵਾਰ ਥੋੜੀ ਜਿਹੀ ਉੱਚੀ ਚੱਕੀ ਸੀ।
ਦੀਵਾਰ ਤਾਂ ਪੰਜ ਛੇ ਫੁੱਟ ਥੱਲੇ ਚੱਲੀ ਨਾ।
ਦੀਵਾਰ ਦੋ ਤਿੰਨ ਦੋ ਤਿੰਨ ਫੁੱਟ ਦੀਵਾਰ।
ਤੁਸੀਂ ਸਾਡੇ ਨਾਲ ਟਾਈ ਅਪ ਕਰ ਲੈਂਦੇ ਨਾ ਸਾਰੇ ਨਾਲ, ਤਾਂ ਅਸੀਂ ਕੋਈ ਹੱਲ ਬੈਟਰ ਨਾ ਹੋਣਾ ਹੀ ਨਹੀਂ ਸੀ।
ਪਤਾ ਥੋੜਾ ਸੀ ਕਲੇਸ਼ ਕਰ ਦੇਣਗੇ ਯਾਰ।
ਇੱਕ ਮਿੰਟ ਟਿਕਾ ਕੇ।
ਇੰਨਾ ਪੁਰਾਣਾ ਮੰਦਰ ਹੈ, ਕਿਹੜਾ ਕਿਸੇ ਨੇ ਕਦੇ ਵੀ ਕੋਈ ਆਇਆ ਹੀ ਨਹੀਂ।
ਇੱਕ ਹੋਰ ਪ੍ਰੋਬਲਮ ਵੀ ਹੈ। ਹੁਣ ਪੈਪਸੂ ਨੇ ਨਾ ਉਰੇ ਇਸਦੇ ਨਾਲ ਵਾਸ਼ਰੂਮ ਅਪਰੂਵ ਕੀਤਾ ਹੋਇਆ।
ठीक है, ठीक है, खुश हो गया, हो गया, चल ठीक है, बैठ जा, बैठ जा, मम्मी आएगी ना तब चला जाएगी मम्मी मम्मी।
ਸਰ, ਆਪਣਾ ਨਾਮ ਹੈ ਜੀ?
ਮੈਂ ਕੇਸੀ ਦੱਤਾ ਜੀ, ਤਹਿਸੀਲਦਾਰ ਰਾਜਪੁਰਾ।
ਸਰ, ਜੇ ਮੰਦਰ ਦੇ ਝਗੜਾ ਉਹਦੀ ਜਾਣਕਾਰੀ।
ਅ, ਨਹੀਂ, ਮੰਦਰ ਦਾ ਐਕਚੁਅਲੀ ਐਸ ਸੱਚ ਕੋਈ ਬੜਾ ਡਿਸਪਿਊਟ ਨਹੀਂ। ਇੱਥੇ ਥੋੜਾ ਜਿਹਾ ਕੁਝ ਮਿਸਅੰਡਰਸਟੈਂਡਿੰਗ ਜਾਂ ਤਾਂ ਪੈਪਸੂ ਬੋਰਡ ਵਾਲਿਆਂ ਨੂੰ ਹੋਊਗੀ, ਉਹ ਕਲੇਮ ਕਰ ਰਹੇ ਆ ਵੀ ਸਾਡੀ ਜਗ੍ਹਾ ਤੇ ਇਸ ਤੇ ਹੋ ਗਈ ਇਲੀਗਲ ਕੰਸਟਰਕਸ਼ਨ ਹੈ। ਤੇ ਇੱਧਰ ਆਹ ਆਹ ਜਥੇਬੰਦੀਆਂ ਸਾਰੀਆਂ ਸਾਨੂੰ ਅੱਜ ਮਿਲੀਆਂ ਤੇ ਇਹਨਾਂ ਨੇ ਕਿਹਾ ਵੀ ਇਹ ਸਾਡਾ ਬਹੁਤ ਪੁਰਾਤਨ ਇੱਥੇ, ਮਤਲਬ ਕਾਫੀ ਦੇਰ ਤੋਂ ਸਟੈਬਲਿਸ਼ ਹੈ ਮੰਦਰ, ਤੇ ਇਹ ਜਿਹੜਾ ਵੀ ਜਿਹੜਾ ਢਾਇਆ ਗਿਆ ਉਹ ਗਲਤ ਢਾਇਆ ਗਿਆ। ਉਹਦੇ ਵਾਸਤੇ ਅਸੀਂ ਇਹਨਾਂ ਤੋਂ ਦੋ ਦਿਨ ਦਾ ਟਾਈਮ ਮੰਗਿਆ ਤਾਂ ਕਿ ਅਸੀਂ ਆਪਣਾ ਪੈਪਸੂ ਟਾਊਨਸ਼ਿਪ ਵਾਲਾ ਰਿਕਾਰਡ ਵੀ ਚੈੱਕ ਕਰ ਲਾਂਗੇ ਤੇ ਪਲੱਸ ਇਹਨਾਂ ਨਾਲ ਵੀ ਜੋ ਵੀ ਹੈ ਧਾਰਮਿਕ ਜਿਹੜੇ ਹੈ ਉਸ ਨੂੰ ਰਿਜ਼ੋਲਵ ਕਰ ਲਾਂਗੇ ਅਸੀਂ ਬੈਠ ਕੇ ਸਾਰੇ ਐਮੀਕੇਬਲੀ। ਉਹਦੇ 'ਚ ਕੋਈ ਦਿੱਕਤ ਹੈ ਜੀ?
ਰਹੇਗਾ, ਕਿੱਦਾਂ ਹੋਏਗਾ? ਮੰਦਰ ਇੱਥੇ ਰਹੇਗਾ?
ਉਹ ਦੇਖਦੇ ਜੀ ਆਪਾਂ, ਇਸ ਤੋਂ ਬਾਅਦ ਆਪਾਂ ਦੇਖਣਾ, ਇਨਵੈਸਟੀਗੇਸ਼ਨ ਤਾਂ ਹਜੇ ਹੋਣੀ ਹੈ ਨਾ ਵੀ ਇਹ ਰਿਕਾਰਡ ਦੇ ਵਿੱਚ ਕਿੱਥੇ ਜਗ੍ਹਾ ਬੋਲਦੀ ਹੈ, ਕਿਹਦੀ ਜਗ੍ਹਾ ਬੋਲਦੀ ਹੈ। ਇਹ ਕਹਿੰਦੇ ਸੀ ਵੀ ਪਹਿਲਾਂ ਕੁਝ ਛੱਡੀ ਹੈ, ਜਿਵੇਂ ਡਾਲੀਮਾ ਛੱਡੀ ਵੀ ਹੈ, ਹੋਰ ਦੋ ਤਿੰਨ ਜਗ੍ਹਾ ਛੱਡੀ ਵੀ ਹੈ। ਅਸੀਂ ਉਹ ਚੈੱਕ ਕਰ ਲਾਂਗੇ। ਇਨ ਕੇਸ ਜੇ ਕੋਈ ਛੱਡੀ ਵੀ ਹੈ ਤਾਂ ਕੋਈ ਸਾਨੂੰ ਕੋਈ ਉਹਦੇ 'ਚ ਕੋਈ ਆਬਜੈਕਸ਼ਨ ਨਹੀਂ, ਠੀਕ ਹੈ? ਇਹਨੂੰ ਰਿਜ਼ੋਲਵ ਕਰ ਲਾਂਗੇ ਐਮੀਕੇਬਲੀ ਬੈਠ ਕੇ।
ਜੈ ਗਊ ਮਾਤਾ। ਅੱਜ ਸਾਡੇ ਡਿਪਟੀ ਸਾਹਿਬ ਨਾਲ, ਐਸਐਚਓ ਸਾਹਿਬ ਨਾਲ ਤੇ ਤਹਿਸੀਲਦਾਰ ਸਾਹਿਬ ਨਾਲ ਇੱਕ ਸਾਂਝੀ ਬੈਠਕ ਹੋਈ ਹੈ। ਸਾਰੇ ਸ਼ਹਿਰ ਦੇ ਲੋਕ, ਸਨਾਤਨੀ ਲੋਕ ਇੱਥੇ ਪੁੱਜੇ ਹੈ, ਸਾਰੇ ਸੰਗਠਨਾਂ ਦੇ ਲੋਕ ਇੱਥੇ ਪੁੱਜੇ ਹੈ ਤੇ ਬੈਠ ਕੇ ਇਹੀ ਗੱਲ ਹੋਈ ਹੈ। ਸਾਡੀ ਜਿਹੜੀ ਮੰਗ ਸੀ, ਅਸੀਂ ਡਿਪਟੀ ਸਾਹਿਬ ਨੂੰ ਦੱਸਤੀ ਵੀ ਜਿਸ ਨੇ ਵੀ ਇਲੀਗਲ ਤਰੀਕੇ ਨਾਲ ਇੱਥੇ ਬੇਅਦਬੀ ਕਰੀ ਹੈ, ਮੰਦਰ ਢਾਇਆ, ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਐਫ ਆਈ ਆਰ ਲੌਜ ਹੋਣੀ ਚਾਹੀਦੀ ਹੈ। ਸਾਡੀ ਇਹ ਗੱਲ ਮੰਨ ਲਈ ਗਈ ਤੇ ਡਿਪਟੀ ਸਾਹਿਬ ਨੇ ਯਕੀਨ ਦਿਲਾਇਆ ਵੀ ਅਸੀਂ ਇਨਕੁਆਇਰੀ ਕਰਕੇ ਵੀ ਕਿਸ ਨੇ ਇਹ, ਕਿਸ ਦੇ ਆਰਡਰ ਤੋਂ, ਜਿਹੜਾ ਵੀ ਜ਼ਿੰਮੇਵਾਰ ਹੋਏਗਾ ਉਤੇ ਪਰਚਾ ਤਾਂ ਹੋਏਗਾ ਹੀ, ਪਰ ਇੱਥੇ ਅਸੀਂ ਮੰਦਰ ਵੀ, ਮੰਦਰ ਵਾਸਤੇ ਜਗ੍ਹਾ ਵੀ ਛੁਡਵਾਵਾਂਗੇ, ਮੰਦਰ ਵੀ ਕੰਪਲੀਟ ਹੋਏਗਾ, ਇਸੇ ਜਗ੍ਹਾ ਤੇ ਹੋਏਗਾ। ਮੈਂ ਇੱਕ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਦਸ ਕੱਲ੍ਹ ਪੰਦਰਾਂ ਤਰੀਕ ਟਾਹਲੀ ਵਾਲੇ ਚੌਂਕ ਤੇ ਜਿਹੜਾ ਧਰਨਾ ਰੱਖਿਆ ਸੀ ਦਸ ਵਜੇ, ਉਹ ਅਸੀਂ ਫਿਲਹਾਲ ਪੋਸਟਪੋਨ ਕਰ ਰਹੇ ਹਾਂ, ਕੈਂਸਲ ਨਹੀਂ ਕਰ ਰਹੇ। ਸਾਡੇ ਤੋਂ ਦੋ ਦਿਨ ਦਾ ਟਾਈਮ ਲਿਆ, ਜੇ ਦੋ ਦਿਨ ਦੇ ਅੰਦਰ ਅੰਦਰ ਉਹਨਾਂ ਤੇ ਕੋਈ ਸਖਤ ਕਾਰਵਾਈ ਨਾ ਹੋਈ ਤਾਂ ਉਹ ਧਰਨਾ ਫਿਰ ਦੁਬਾਰਾ ਉਸੇ ਜਗ੍ਹਾ ਤੇ ਰੱਖਿਆ ਜਾਊਗਾ, ਤਾਂ ਕਿ ਜਿਹੜੀ ਅੱਗੇ ਤੋਂ ਕੋਈ ਵੀ ਸਰਕਾਰੀ ਮਹਿਕਮਾ ਸਾਡੀ ਧਾਰਮਿਕ ਜਗ੍ਹਾ ਨੂੰ ਨਾ ਕੋਈ ਠੇਸ ਪਹੁੰਚਾ ਸਕੇ। ਜਿਸ ਤਰ੍ਹਾਂ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਟਾਊਨ ਦੇ ਅਰਜਨ ਦੇਵ ਕਲੋਨੀ 'ਚ ਇੱਕ ਮੰਦਿਰ ਢਾਇਆ ਗਿਆ ਸੀ, ਮੰਦਿਰ ਕਮੇਟੀ ਨੇ ਦੁਬਾਰਾ ਬਣਾ ਤਿਆ ਤੇ ਉਹਨਾਂ ਤੇ ਕੋਈ ਪਰਚਾ ਨਹੀਂ ਹੋਇਆ, ਜਦੋਂ ਕਿ ਮੂਰਤੀਆਂ ਤੋੜੀਆਂ ਉਹਨਾਂ ਨੇ, ਬੇਅਦਬੀ ਕਰੀ ਹੈ। ਕਮ ਸੇ ਕਮ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇ, ਇਹ ਸਾਡੀ ਮੰਗ ਹੈ। ਅਸੀਂ ਸਾਰਿਆਂ ਦੀ ਸਹਿਮਤੀ ਨਾਲ ਇਹ ਦੋ ਦਿਨ ਦਾ ਟਾਈਮ ਪ੍ਰਸ਼ਾਸਨ ਨੇ ਮੰਗਿਆ, ਅਸੀਂ ਉਹਨਾਂ ਦੇ ਨਾਲ ਕੋਆਪਰੇਟ ਕਰਾਂਗੇ। ਜੇਕਰ ਸਾਡੀ ਨਹੀਂ ਗੱਲ ਮੰਨੀ ਜਾਂਦੀ ਤਾਂ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਧਰਨਾ ਪ੍ਰਦਰਸ਼ਨ ਕਰਨਾ ਜਾਂ ਅਸੀਂ ਕੋਈ ਸੜਕ ਰੋਕਣੀ ਹੈ, ਉਹ ਬਾਅਦ ਵਾਲੀ ਗੱਲ।
ਸਰ, ਆਪਣਾ ਨਾਮ ਦੱਸੋ ਜੀ।
ਪ੍ਰਸ਼ਾਂਤ।
ਕੀ ਮਸਲਾ ਮੰਦਰ ਦਾ ਅੰਦਰ?
ਸਰ, ਇਹ ਪੰਜਾਹ ਸਾਲ ਪੁਰਾਣਾ ਮੰਦਰ ਮੰਦਰ ਹੈ, ਠੀਕ ਹੈ ਜੀ। ਅਸੀਂ ਇਹਨੂੰ ਰਿਪੇਅਰ ਕਰਾਇਆ ਸੀ ਵੀ ਪਾਣੀ ਇਹ ਜ਼ਮੀਨ ਬਹੁਤ ਨੀਚੇ ਸੀਗੀ, ਪੰਜ ਫੁੱਟ ਨੀਚੇ ਸੀਗੀ। ਇਹਨੂੰ ਮਲਬਾ ਪਾ ਕੇ ਉੱਪਰ ਕਰਵਾਇਆ ਤੇ ਦੁਬਾਰਾ ਖੜੇ ਕੀਤੇ ਸੀਗੀਆਂ ਤੇ ਅ, ਪੈਪਸੂ ਵਾਲੇ ਨੇ ਆ ਕੇ ਵੀਹ ਮਿੰਟ ਨਹੀਂ ਲਾਏ, ਇਹਨੂੰ ਮੰਦਰ ਸਾਰਾ ਗਿਰਵਾਤਾ।
ਕਿਉਂ ਕਰਵਾਇਆ?
ਸਰ, ਕਹਿੰਦੇ ਜੀ ਇਹ ਕਿਵੇਂ ਉਹਦੀ ਪੈਪਸੂ ਬੋਰਡ ਵਾਲੀ ਜਗ੍ਹਾ ਹੈ ਤੇ ਤੁਸੀਂ ਕਿਸੇ ਨੂੰ ਪੁੱਛਿਆ ਨਹੀਂ। ਇਹ ਸਰ ਪੰਜਾਹ ਸਾਲ ਪੁਰਾਣੀ ਜਗ੍ਹਾ ਹੈ ਮੰਦਰ ਦੀ।
ਕੋਈ ਨੋਟਿਸ ਵਗੈਰਾ ਕੁਝ ਪਹਿਲਾਂ?
ਕੁਛ ਨਹੀਂ ਦਿੱਤਾ ਸਰ, ਨਾ ਰਿਟਰਨ ਦਿੱਤਾ, ਨਾ ਕੁਛ ਵੀ ਨਹੀਂ ਦਿੱਤਾ ਉਹਨਾਂ ਨੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਤੋੜ ਕੇ ਗਏ, ਪੈਪਸੂ ਵਾਲੇ ਤੋੜ ਕੇ ਗਏ?
ਸਰ, ਉਹਨਾਂ ਨੇ ਲੇਬਰ ਵਾਲਿਆਂ ਨੂੰ ਧਮਕੀਆਂ ਦਿੱਤੀਆਂ। ਲੇਬਰ ਵਾਲੇ ਅੰਦਰ ਆਏ ਮੇਰੇ ਕੋਲੋਂ ਕਿ ਕੌਣ ਕੰਮ ਕੌਣ ਕਰਾ ਰਿਹਾ। ਜਦੋਂ ਆਏ ਤੇ ਕੰਮ ਮੈਂ ਕਰਾ ਰਿਹਾ ਸੀਗਾ, ਸਾਰਿਆਂ ਨੇ ਮਿਲ ਕੇ ਮੰਦਰ ਬਣਵਾਇਆ ਪੈਸੇ ਉਸੇ ਇਕੱਠੇ ਕਰਕੇ, ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਰਿਟਰਨ 'ਚ ਕੁਛ ਨਹੀਂ ਦਿੱਤਾ। ਮਿੰਟਾਂ 'ਚ ਉਹਨਾਂ ਨੇ ਮੰਦਰ ਅ, ਹਟਾਤਾ।
ਤੁਹਾਡੀ ਕੀ ਮੰਗ ਹੈ?
ਮੰਦਰ ਦੁਬਾਰਾ।
ਬਣਾਏ ਥੇ।
ਜੇ ਮੰਦਰ ਨਹੀਂ ਬਣਾਉਂਦੇ ਤਾਂ ਕੀ ਸੰਘਰਸ਼ ਹੋਏਗਾ ਤੁਹਾਡਾ?
ਸਰ, ਜੋ ਹੋਏਗੀ ਕਾਰਵਾਈ ਕਰਾਂਗੇ।
ਸਾਰੇ ਰਲ ਕੇ ਕਰਾਂਗੇ।
ਰਲ ਕੇ ਕਰਾਂਗੇ, ਫਿਰ ਸੰਘਰਸ਼ ਕਰਾਂਗੇ।
ਕਰਾਂਗੇ।
ਜੇ ਤੁਹਾਡੇ।